ਸਾਡੀ ਕੋਈ ਫਿਕਸ ਤਨਖਾਹ ਨਹੀਂ ਹੈਗੀ। ਸਾਨੂੰ ਜਿੰਨੀਆਂ ਟਿਕਟਾਂ ਵੇਚੀਆਂ ਜਾਂਦੀਆਂ ਬੱਸ ਦੇ ਵਿੱਚ, ਉਹਦੇ ਵਿੱਚੋਂ ਸਾਨੂੰ ਕਮਿਸ਼ਨ ਹੀ ਦਿੱਤਾ ਜਾਂਦਾ ਹੈ।
ਕੱਲੀਆਂ ਸਰਕਾਰਾਂ ਹੀ ਬਦਲੀਆਂ ਜੀ, ਬਾਕੀ ਕੁਝ ਨਹੀਂ ਬਦਲਿਆ।
3 ਅਰਬ ਰੁਪਈਆ ਲੈਣਾ ਸੀ ਸਰਕਾਰ ਤੋਂ, ਸਾਡਾ ਦੇ ਦੇਣਾ, ਅਸੀਂ ਸਾਰੀ ਪਬਲਿਕ ਨੂੰ ਫ੍ਰੀ ਸਫ਼ਰ ਕਰਾ ਦਿਆਂਗੇ।
ਜਦੋਂ ਵੋਟਾਂ ਲੈਣੀਆਂ ਆਉਂਦੀਆਂ, ਉਦੋਂ ਸਾਡੇ ਨਾਲ ਬਹੁਤ ਪੱਕੇ ਵਾਅਦੇ ਕਰਦੇ ਆ ਵੀ ਅਸੀਂ ਤੁਹਾਨੂੰ ਰੈਗੂਲਰ ਕਰਾਂਗੇ, ਤੁਹਾਨੂੰ ਪੱਕੇ ਕਰਾਂਗੇ, ਤੁਹਾਨੂੰ ਡਿਊਟੀਆਂ ਤੇ ਪਾਵਾਂਗੇ।
ਕੱਲ੍ਹ ਨੂੰ ਸੀਐਮ ਹਾਊਸ ਚੰਡੀਗੜ੍ਹ ਜਾ ਕੇ ਬੰਦ ਕਰਨਾ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ।
ਗਰੀਬ ਤਾਂ ਜਿਹੜੇ ਸ਼ਾਹੂਕਾਰ ਲੋਕ ਨੇ, ਉਹਨਾਂ ਦੇ ਘਰ ਭਰੇ ਜਾ ਰਹੇ ਆ, ਗਰੀਬਾਂ ਦੀਆਂ ਜੇਬਾਂ 'ਚੋਂ ਲੁੱਟਿਆ ਜਾ ਰਿਹਾ।
ਨਹੀਂ ਦੇਖੋ ਜੀ, ਜੇ ਮੈਨੇਜਮੈਂਟ ਸਾਡੀ ਗੱਲ ਮੰਨਦੀ ਹੈ ਜੀ, ਅਸੀਂ ਅੱਜ ਸਟ੍ਰਾਈਕ ਰੋਕ ਦਾਂਗੇ। ਜੇ ਨਾ ਮੰਨੀ ਤਾਂ ਇਹ ਸੰਘਰਸ਼ ਹੋਰ ਵੀ ਤਿੱਖਾ ਹੋਊਗਾ ਜ਼ਿਆਦਾ।
ਤੇ ਬਲੈਕ ਲਿਸਟਡ ਆ ਜਾਂ ਕੋਈ ਰਿਪੋਰਟਾਂ ਵਾਲੇ ਆ, ਉਹ ਬੰਦਿਆਂ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਵੇ ਸਾਡੇ ਸਾਥੀਆਂ ਨੂੰ। ਔਰ ਸੈਂਟਰ ਸਰਕਾਰ ਨੇ ਉਹ ਜਿਹੜੀ ਨੀਤੀ ਸੀਗੀ ਲੇਬਰ ਕੋਡ ਵਾਲੀ, ਉਹਨੂੰ ਇੱਥੋਂ ਬਾਹਰ ਬੰਦ ਕਰ ਦਿੱਤਾ ਗਿਆ। ਇਹਦੇ ਵਿੱਚ ਜਿੰਨੇ ਵੀ ਸਾਡੇ ਰਿਟਾਇਰਮੈਂਟ ਮੁਲਾਜ਼ਮ ਨੇ, ਕਿਸੇ ਦੀਆਂ ਇੱਥੇ ਉਹਨਾਂ ਨੂੰ ਪੈਨਸ਼ਨ ਨਹੀਂ ਦਿੱਤੀ ਜਾ ਰਹੀ, ਪੈਨਸ਼ਨਾਂ ਲੇਟ ਆ ਰਹੀਆਂ। ਜੇ ਸਰਕਾਰ ਇਸ ਬਾਰੇ ਨਹੀਂ ਕੁਝ ਸੋਚ ਰਹੀ ਤਾਂ ਅਸੀਂ ਇਸ ਤੋਂ ਅੱਗੇ ਬਹੁਤ ਤਿੱਖਾ ਸੰਘਰਸ਼ ਕਰਨ ਜਾ ਰਹੇ ਹਾਂ। ਔਰ ਅਸੀਂ ਸਰਕਾਰ ਨੂੰ ਇਹ ਕਹਿੰਦੇ ਹਾਂ ਵੀ ਜੇ ਸਾਡੇ ਪੀਐਲ ਰਿਜੈਕਟ ਤੇ ਜਿਹੜੇ ਕੱਢੇ ਹੋਏ ਮੁਲਾਜ਼ਮ ਆ, ਉਹਨਾਂ ਨੂੰ ਬਹਾਲ ਕਰਕੇ ਡਿਊਟੀਆਂ ਤੇ ਪਾਇਆ ਜਾਵੇ।
ਸਭ ਤਬਕਾ ਜਿੰਨਾ ਵੀ ਆ, ਕਿਸਾਨ ਯੂਨੀਅਨ ਤੋਂ ਲਾ ਕੇ ਹਰੇਕ ਯੂਨੀਅਨ ਨੇ ਸਾਡਾ ਸਾਥ ਦੇ ਰਹੀ ਆ। ਅੱਜ ਸਭ ਯੂਨੀਅਨਾਂ ਇਕੱਠੀਆਂ ਹੋ ਰਹੀਆਂ।
ਹੜਤਾਲ ਤੇ ਨਜ਼ਰ ਆ ਰਹੇ ਨੇ ਔਰ ਬੱਸ ਸਟੈਂਡ ਦੇ ਅੰਦਰ ਸਿਰਫ ਪ੍ਰਾਈਵੇਟ ਬੱਸਾਂ ਜਿਹੜੀਆਂ ਆਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਾਕੀ ਸਰਕਾਰੀ ਬੱਸਾਂ ਤੁਸੀਂ ਦੇਖ ਸਕਦੇ ਹੋ, ਪੀਆਰਟੀਸੀ ਦੀਆਂ, ਪੈਪਸੂ ਦੀਆਂ, ਇਹ ਤੁਹਾਨੂੰ ਸਾਰੀਆਂ ਖੜੀਆਂ ਹੋਈਆਂ ਨਜ਼ਰ ਆਉਣਗੀਆਂ। ਆਮ ਲੋਕਾਂ ਨੂੰ ਕਿਤੇ ਨਾ ਕਿਤੇ ਇੱਕ ਦਿਨ ਦੀ ਸਟ੍ਰਾਈਕ ਰਹੇਗੀ ਜਾਂ ਕਿੱਦਾਂ?
ਨਹੀਂ ਦੇਖੋ ਜੀ, ਜੇ ਮੈਨੇਜਮੈਂਟ ਸਾਡੀ ਗੱਲ ਮੰਨਦੀ ਹੈ ਜੀ, ਅਸੀਂ ਅੱਜ ਸਟ੍ਰਾਈਕ ਰੋਕ ਦਾਂਗੇ। ਜੇ ਨਾ ਮੰਨੀ ਤਾਂ ਇਹ ਸੰਘਰਸ਼ ਹੋਰ ਵੀ ਤਿੱਖਾ ਹੋਊਗਾ ਜ਼ਿਆਦਾ।
ਤਾਂ ਇਹ ਪ੍ਰਦਰਸ਼ਨ ਜਿਹੜਾ ਹੋਰ ਵੀ ਕਿਤੇ ਨਾ ਕਿਤੇ ਤਿੱਖਾ ਹੋਏਗਾ।
ਪੰਜਾਬ ਸਰਕਾਰ ਹਾਏ ਹਾਏ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਪੀਆਰਟੀਸੀ ਕੰਟਰੈਕਟ ਆਜ਼ਾਦ ਯੂਨੀਅਨ ਜਿੰਦਾਬਾਦ, ਕੱਢੇ ਮੁਲਾਜ਼ਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੀਐਲ ਰਿਜੈਕਟ ਮੁਲਾਜ਼ਮ ਬਹਾਲ ਕਰੋ।
ਮੁੱਖ ਮੰਗਾਂ ਦੇ ਉੱਤੇ ਗੱਲ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਮੁੱਖ ਮੰਗਾਂ ਤੇ ਅੱਜ ਕਿਹੜੀਆਂ-ਕਿਹੜੀਆਂ ਮੁੱਖ ਮੰਗਾਂ ਦੇ ਉੱਤੇ ਜਿਹੜੀ ਹੈ ਸਟ੍ਰਾਈਕ ਕੀਤੀ?
ਜਿਹੜੀ ਸਾਡੀ ਅੱਜ ਦੇਖੋ, ਸਾਡੀ ਮੇਨ ਅਪੀਲ ਇਹੀ ਆ, ਮੰਗਾਂ ਸਾਡੀਆਂ ਇਹ ਨੇ ਵੀ ਸਾਡੇ ਜਿਹੜੇ ਮੁਲਾਜ਼ਮ ਕੱਢੇ ਹੋਏ ਆ, ਅਪੀਲ ਰਿਜੈਕਟ ਆ ਤੇ ਬਲੈਕ ਲਿਸਟਡ ਆ ਜਾਂ ਕੋਈ ਰਿਪੋਰਟਾਂ ਵਾਲੇ ਆ, ਉਹ ਬੰਦਿਆਂ ਮੁਲਾਜ਼ਮਾਂ ਨੂੰ ਬਹਾਲ ਕੀਤਾ ਜਾਵੇ ਸਾਡੇ ਸਾਥੀਆਂ ਨੂੰ ਤੇ ਉਹ ਡਿਊਟੀਆਂ ਤੇ ਪਾਏ ਜਾਣ ਜੀ।
ਤਕਰੀਬਨ 32 ਜਥੇਬੰਦੀਆਂ ਨੇ ਅੱਜ ਕੇਂਦਰ ਸਰਕਾਰ ਦੇ ਖਿਲਾਫ ਜਿਹੜੀਆਂ ਨੇ, ਪੀਆਰਟੀਸੀ ਦਾ ਕੇਂਦਰ ਦੇ ਨਾਲ ਕੀ ਸੰਬੰਧ ਹੋਇਆ?
ਸੰਬੰਧ
ਦੇਖੋ ਜੀ, ਪੀਆਰਟੀਸੀ ਦਾ ਵੀ ਸਾਡਾ ਮੁਲਾਜ਼ਮਾਂ ਦਾ ਬਹੁਤ ਵੱਡਾ ਸੰਬੰਧ ਆ, ਕਿਉਂਕਿ ਸਾਡੇ ਲਈ ਜਿਹੜੀਆਂ ਮਾਰੂ ਨੀਤੀਆਂ ਲੈ ਕੇ ਆ ਰਹੀ ਹੈ ਸਰਕਾਰ, ਜਿਹੜਾ ਅਸੀਂ ਲੇਬਰ ਤਬਕਾ ਕੋਰਟ 'ਚ ਜਾ ਕੇ ਆਪਦਾ ਜਿਹੜਾ ਹੱਲ ਕੱਢਦੇ ਸੀ, ਔਰ ਸੈਂਟਰ ਸਰਕਾਰ ਨੇ ਉਹ ਜਿਹੜੀ ਨੀਤੀ ਸੀਗੀ ਲੇਬਰ ਕੋਰਟ ਵਾਲੀ, ਉਹਨੂੰ ਇੱਥੋਂ ਬੰਦ ਕਰ ਦਿੱਤਾ ਗਿਆ। ਬਈ ਜਿਹੜਾ ਸਾਡਾ ਇੱਕ ਮਸਲਾ ਹੱਲ ਸੀ ਹੋਣ ਵਾਲਾ ਸੀਗਾ ਇੱਕੋ ਹੀ ਜਗ੍ਹਾ, ਉਹ ਵੀ ਸਾਡੀ ਇਹਨਾਂ ਨੇ ਖਤਮ ਕਰ ਦਿੱਤੀ ਗਈ ਆ। ਫਿਰ ਅਸੀਂ ਜਿਹੜੇ ਮੁਲਾਜ਼ਮ ਸਾਥੀ ਆ, ਅਸੀਂ ਕਿੱਧਰ ਜਾਈਏ? ਅਸੀਂ ਗਰੀਬ ਬੰਦੇ ਆ, ਰੋਟੀ ਤੋਂ ਆਵਾਜ਼ਾਰ ਹੋਏ ਬੈਠੇ ਆ ਜੀ।
ਔਰ ਪੈਨਸ਼ਨ ਸਕੀਮ ਦੇ ਉੱਤੇ ਵੀ ਜਿਹੜੇ ਯੂਨੀਅਨ ਨੇ ਉਹ ਵੀ ਪ੍ਰਦਰਸ਼ਨ ਕਰ ਰਹੀਆਂ ਨੇ ਕਿ ਕਿਤੇ ਨਾ ਕਿਤੇ ਸਰਕਾਰ ਉਹਨੇ ਦੇ ਪੈਸੇ ਦੇ ਉੱਤੇ ਹੀ ਜਿਹੜੀ ਹੈ ਮੁੜ ਕੇ ਖੇਡੇਗੀ। ਅਗਰ ਬਾਜ਼ਾਰ ਉੱਤੇ ਗਿਆ ਤਾਂ ਪੈਨਸ਼ਨ ਮਿਲੂ, ਬਾਜ਼ਾਰ ਗਿਰ ਗਿਆ ਤਾਂ ਪੈਨਸ਼ਨ ਵੀ ਖਤਮ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਇਹਦੇ ਵਿੱਚ ਜਿੰਨੇ ਵੀ ਸਾਡੇ ਰਿਟਾਇਰਮੈਂਟ ਮੁਲਾਜ਼ਮ ਨੇ, ਕਿਸੇ ਦੀਆਂ ਇੱਥੇ ਉਹਨਾਂ ਨੂੰ ਪੈਨਸ਼ਨ ਨਹੀਂ ਦਿੱਤੀ ਜਾ ਰਹੀ, ਪੈਨਸ਼ਨਾਂ ਲੇਟ ਆ ਰਹੀਆਂ। ਫਿਰ ਜਿੰਨੇ ਵੀ ਸਾਡੇ ਮੁਲਾਜ਼ਮ ਡਿਊਟੀਆਂ ਕਰ ਰਹੇ ਨੇ, ਉਹਨਾਂ ਦੀ ਜਿਹੜੀ ਤਨਖਾਹ ਉਹ ਤਿੰਨ ਹਿੱਸਿਆਂ ਦੇ ਵਿੱਚ ਪਾਈ ਜਾ ਰਹੀ ਆ, ਕਿਉਂਕਿ ਜਿਹੜਾ ਸਾਡਾ ਲੇਬਰ ਤਬਕਾ ਉਹਨੂੰ ਅਲੱਗ-ਅਲੱਗ ਕਰਕੇ ਉਹਨੂੰ ਤਿੰਨ ਹਿੱਸਿਆਂ 'ਚ ਵੰਡਿਆ ਜਾ ਰਿਹਾ ਜੀ।
ਯਾਨੀ ਕਿ ਅੱਜ ਭਾਈਚਾਰਾ ਦਿਖਾਇਆ ਜਾ ਰਿਹਾ ਹੈ ਪੂਰਾ ਕੇਂਦਰ ਸਰਕਾਰ ਦੇ ਖਿਲਾਫ, ਚਾਹੇ ਉਹ ਕਿਸੇ ਵੀ ਯੂਨੀਅਨ ਦੇ ਨਾਲ ਕਿਉਂ ਨਾ ਜੁੜਿਆ।
ਹਾਂਜੀ ਹਾਂ, ਸਾਡਾ ਸਾਰੀਆਂ ਭਰਾਤਰੀ ਜਥੇਬੰਦੀਆਂ ਜਿਹੜਾ ਇਹ ਇਕੱਠ ਆ, ਔਰ ਅਸੀਂ ਸਾਰੇ ਜਥੇਬੰਦੀਆਂ ਨੂੰ ਅਸੀਂ ਸਮਰਥਨ ਦਿੰਦੇ ਹਾਂ, ਔਰ ਅਸੀਂ ਸਰਕਾਰ ਨੂੰ ਇਹ ਕਹਿੰਦੇ ਹਾਂ ਵੀ ਜੇ ਸਾਡੇ ਪੀਐਲ ਰਿਜੈਕਟ ਤੇ ਜਿਹੜੇ ਕੱਢੇ ਹੋਏ ਮੁਲਾਜ਼ਮ ਆ, ਉਹਨਾਂ ਨੂੰ ਬਹਾਲ ਕਰਕੇ ਡਿਊਟੀਆਂ ਤੇ ਪਾਇਆ ਜਾਵੇ। ਜੇ ਸਰਕਾਰ ਇਸ ਬਾਰੇ ਨਹੀਂ ਕੁਝ ਸੋਚ ਰਹੀ ਤਾਂ ਅਸੀਂ ਇਸ ਤੋਂ ਅੱਗੇ ਬਹੁਤ ਤਿੱਖਾ ਸੰਘਰਸ਼ ਕਰਨ ਜਾ ਰਹੇ ਹਾਂ ਜੀ।
ਤਿੱਖਾ ਸੰਘਰਸ਼ ਤਾਂ ਹੋਏਗਾ ਹੀ, ਨਾਲ ਜਿਹੜੀਆਂ ਮੁੱਖ ਮੰਗਾਂ ਦੇ ਨਾਲ ਗੁਜ਼ਾਰਾ ਕਰਨਾ ਔਖਾ, ਤਨਖਾਹਾਂ 'ਚ ਕੋਈ ਵਾਧਾ ਨਹੀਂ।
ਤਨਖਾਹਾਂ 'ਚ ਕੋਈ ਵਾਧਾ ਨਹੀਂ ਕੀਤਾ ਗਿਆ ਜੀ।
ਬਹੁਤ ਔਖਾ ਹੈ, ਕੋਈ ਤਨਖਾਹ 'ਚ ਵਾਧਾ ਨਹੀਂ ਕੀਤਾ ਗਿਆ ਮੁਲਾਜ਼ਮਾਂ ਦੇ, ਤੇ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਕੋਈ ਵੀ ਸੁਣਵਾਈ ਨਹੀਂ ਹੁੰਦੀ। ਹੁਣ ਇਹਨਾਂ ਦੀ ਦੇਖ ਲਓ ਜੀ, ਤੁਸੀਂ ਤੁਹਾਡੇ ਤੇ ਲਾ ਲਓ, ਹੁਣ ਇਹ ਬਾਈ ਜੀ ਦੀ ਦੇਖ ਲਓ, ਉਹ ਸਾਹਮਣੇ ਉਧਰ ਚਾਚਾ ਜੀ ਦੀ ਉਮਰ ਦੇਖ ਲਓ, ਉਹਨਾਂ ਦੀ ਐਡਵਾਂਸ ਤੇ ਸੀਗੇ ਜੀ, ਉਹਨਾਂ ਦੀ ਉਮਰ 55 56 ਦੀ ਹੋਈ ਪਈ, 58 ਸਵਾ 58 ਸਾਲ ਤੇ ਮੰਨ ਕੇ ਚੱਲੋ ਜੀ ਰਿਟਾਇਰਮੈਂਟ ਹੋ ਜਾਂਦੀ ਆ, ਠੀਕ ਆ ਜੀ। ਇਹਨਾਂ ਬਾਈ ਵੱਡੇ ਭਰਾ ਦੀ ਸਾਡੇ ਦੀ ਉਮਰ ਦੇਖ ਲਓ, 40 45 50 ਸਾਲ ਦੀ ਉਮਰ ਇਹਨਾਂ ਦੀ ਹੋਈ ਪਈ ਆ, 7-8 ਸਾਲ ਹਜੇ ਇਹ ਕੱਚੇ ਆ। ਪਰ ਜੇ ਅਸੀਂ ਅੱਜ ਤੱਕ ਜਦੋਂ ਕੋਈ ਜਾਂਦਾ ਖਾਲੀ ਹੱਥ ਜਾਂਦੇ ਆ, ਰਿਟਾਇਰਮੈਂਟ ਹੋ ਜਾਂਦੇ ਆ। ਪਰ ਅਸੀਂ ਅੱਜ ਸਾਰੇ ਬੰਦੇ ਜਿੰਨੇ ਵੀ ਇਕੱਠੇ ਹੋਏ ਆ, 25 11 ਯੂਨੀਅਨ ਲਾ ਲਓ, ਸਾਰੇ 25 11 ਯੂਨੀਅਨ ਲਾ ਕੇ ਜੋ ਵੀ ਆ ਸਾਡਾ ਸਾਰਾ ਸਾਥ ਦੇ ਰਹੇ ਆ, ਸਭ ਤਬਕਾ ਜਿੰਨਾ ਵੀ ਆ, ਕਿਸਾਨ ਯੂਨੀਅਨ ਤੋਂ ਲਾ ਕੇ ਹਰੇਕ ਯੂਨੀਅਨ ਨੇ ਸਾਡਾ ਸਾਥ ਦੇ ਰਹੀ ਆ। ਅੱਜ ਸਭ ਯੂਨੀਅਨਾਂ ਇਕੱਠੀਆਂ ਹੋ ਰਹੀਆਂ, 32 ਦੀਆਂ 32 ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਜੀ।
ਮੁੱਖ ਮਕਸਦ ਤਾਂ ਆਪਣੇ ਹੱਕਾਂ ਦੀ ਲੜਾਈ ਹੈ, ਚਾਹੇ ਕਿਸੇ
ਹੱਕਾਂ ਦੀ ਲੜਾਈ ਆ ਜੀ, ਹੱਕਾਂ ਦੀ ਲੜਾਈ ਦੇ ਨਾਲ ਹੀ ਖੜੇ ਆ। ਸਾਡਾ ਹੁਣ ਮੰਨ ਕੇ ਚੱਲੋ ਜੀ, ਸਾਰੇ ਬੰਦਿਆਂ ਦੇ ਵੇਖ ਲਓ, ਕਿਸੇ ਨੇ 10 ਸਾਲ ਗਾਲ ਤੇ, ਕਿਸੇ ਨੇ 15 ਸਾਲ ਕਰਦੇ, ਅੱਜ ਤੱਕ ਕੋਈ ਮਹਿਕਮਾ ਇਹੋ ਜਿਹਾ ਹੈਗਾ ਜਿਹੜਾ ਆਪਦੇ ਮੁਲਾਜ਼ਮ ਨੂੰ ਬਾਹਰ ਕੱਢ ਦਿੰਦਾਗਾ? ਉਹ ਜਿਹੜਾ ਬੰਦਾ ਮੰਨ ਕੇ ਚੱਲੋ ਕੋਈ ਵੀ ਆ, ਉਹਨੂੰ ਬਾਹਰ ਨਹੀਂ ਕੱਢਦੇ, ਉਹ ਤੋਂ ਜੁਰਮਾਨਾ ਭਰਾ ਕੇ ਜਾਂ ਉਹਨੂੰ ਕੁਝ ਵੀ ਕਰਕੇ ਰੱਖਿਆ ਜਾਂਦਾ। ਇਹਨਾਂ ਨੇ ਉਹ ਜੁਰਮਾਨੇ ਵੀ ਭਰਾ ਲਏ, ਮਾਰੂ ਕੰਡੀਸ਼ਨਾਂ ਲਾ ਬਣਾ ਕੇ ਆਪਣੇ ਆਪ ਆਪਦੇ ਕੋਲੋਂ ਕੰਡੀਸ਼ਨਾਂ ਬਣਾ ਕੇ ਤੇ ਸਾਨੂੰ ਮੰਨ ਕੇ ਚੱਲੋ ਜੀ ਇਹਨਾਂ ਨੇ ਬਾਹਰ ਕਰਤਾ। ਹੁਣ ਮੰਨ ਕੇ ਚੱਲੋ ਮੁੱਖ ਮੰਤਰੀ ਸਾਹਿਬ ਨੇ, ਇਹਨੇ ਆਪਣੇ ਨੇ ਦੂਜੇ ਨੇ ਆਪਣਾ ਹਡਾਣਾ ਸਾਹਿਬ ਨੇ ਤੇ ਟਰਾਂਸਪੋਰਟ ਮੰਤਰੀ ਸਾਹਿਬ ਨੇ ਸਾਨੂੰ ਇੱਕ ਮੌਕਾ ਦਿੱਤਾ ਵੀ ਕਿ ਇਹਨਾਂ ਨੂੰ ਬਹਾਲ ਕਰੋ ਜੀ, ਇਹਨਾਂ ਨੂੰ ਪਾਓ, ਪਰ ਉੱਥੇ ਮੈਨੇਜਮੈਂਟ ਭਾਰੀ ਹੁੰਦੀ ਆ ਰਹੀ ਆ, ਉਹ ਕੋਈ ਮੌਕਾ ਦੇਣ ਦੀ ਉਹਨਾਂ ਦੀ ਗੱਲ ਨਹੀਂ ਸੁਣ ਰਹੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਸਰਵਿਸ ਕਰਦੇ?
ਮੈਨੂੰ 22 ਸਾਲ ਹੋ ਗਏ ਜੀ।
22 ਸਾਲਾਂ ਦੇ ਵਿੱਚ ਕੁਝ ਬਦਲਿਆ?
ਕੁਛ ਨਹੀਂ ਬਦਲਿਆ ਜੀ। ਅਸੀਂ ਮੰਨ ਕੇ ਚੱਲੋ ਕਮਿਸ਼ਨ ਤੇ ਕੰਮ ਕਰਦੇ ਹਾਂ, ਸਾਡੀ ਕੋਈ ਫਿਕਸ ਤਨਖਾਹ ਨਹੀਂ ਹੈਗੀ। ਸਾਨੂੰ ਜਿੰਨੀਆਂ ਟਿਕਟਾਂ ਵੇਚੀਆਂ ਜਾਂਦੀਆਂ ਬੱਸ ਦੇ ਵਿੱਚ, ਉਹਦੇ ਵਿੱਚੋਂ ਸਾਨੂੰ ਕਮਿਸ਼ਨ ਹੀ ਦਿੱਤਾ ਜਾਂਦਾ ਹੈ। ਸਾਨੂੰ ਕੋਈ ਮੈਡੀਕਲ ਸਹੂਲਤ ਨਹੀਂ, ਕੋਈ ਭੱਤਾ ਨਹੀਂ, ਕੁਛ ਨਹੀਂ। ਸਾਡੇ ਸਾਲ ਸਾਲ ਦੋ ਦੋ ਸਾਲ ਰਹਿ ਗਏ, ਅਸੀਂ ਇਸ ਤਰ੍ਹਾਂ ਹੀ ਖਾਲੀ ਹੱਥ ਆਪਦੇ ਬੱਚਿਆਂ ਕੋਲੇ ਚਲੇ ਜਾਣਾ ਹੈ।
ਕਾਲੇ ਬਾਲ ਲੈ ਕੇ ਆਏ ਸੀ, ਧੌਲਾ ਲੈ ਕੇ ਜਾ ਰਹੇ ਹੋ। ਧੌਲਿਆਂ ਦੇ ਨਾਲ ਮੈਨੂੰ ਦੱਸੋ, ਕੱਲ ਨੂੰ ਤੁਹਾਡੇ ਬੱਚੇ ਨਹੀਂ ਪੁੱਛਦੇ ਜਾਂ ਕੋਈ ਇਦਾਂ ਦੀ ਚੀਜ਼ ਲੋੜ ਪੈ ਜਾਂਦੀ ਹੈ ਤਾਂ ਗੁਜ਼ਾਰਾ ਕਿਵੇਂ ਚੱਲੂ ਘਰ ਦਾ?
ਗੁਜ਼ਾਰਾ ਕਿਵੇਂ ਚੱਲਣਾ? ਬੱਚਿਆਂ ਨੇ ਕਿੱਥੇ ਪੁੱਛਣਾ ਜੀ? ਬੱਚੇ ਤਾਂ ਫੇਰ ਹੀ ਪੁੱਛਣਗੇ ਜੇ ਕੁਛ ਮਿਲੂ। ਜਦੋਂ ਕੁਛ ਇਹਨਾਂ ਨੇ ਸਾਨੂੰ ਦਿੱਤਾ ਹੀ ਨਾ, ਜਦੋਂ ਸਾਨੂੰ ਇਹ ਕਮਿਸ਼ਨ ਦੇ ਰਿਹਾ, ਟਿਕਟਾਂ ਹੁਣ ਸਾਤੋਂ ਕੱਟੀਆਂ ਨਹੀਂ ਜਾਂਦੀਆਂ। ਜੇ ਟਿਕਟਾਂ ਕੱਟਾਂਗੇ ਤਨਖਾਹ ਤਾਂ ਫੇਰ ਹੀ ਮਿਲੂ ਨਾ। ਕੀ ਕੋਈ ਇਹੋ ਜਿਹੀ ਪਾਲਿਸੀ ਸੁਣੀ ਹੈ ਰੋਡਵੇਜ਼ ਦੇ ਵਿੱਚ ਵੀ ਕਮਿਸ਼ਨ ਤੇ ਇਹੋ ਜਿਹੀਆਂ ਨੌਕਰੀਆਂ ਨੇ? ਸਰਕਾਰਾਂ ਕਹਿੰਦੀਆਂ ਅਸੀਂ ਐਂ ਕਰਤਾ, ਐਂ ਕਰਤਾ, ਕੀ ਕਰੇ ਇਹਨਾਂ ਨੇ?
ਕੱਲੀਆਂ ਸਰਕਾਰਾਂ ਹੀ, ਕੱਲੀਆਂ ਸਰਕਾਰ,
ਹੈਂ ਭਗਵੰਤ ਮਾਨ ਨੇ ਦੁਬਾਰੇ ਵਿਆਹ ਕਰਾ ਲਿਆ, 45 ਸਾਲ ਦਾ ਹੋ ਕੇ, ਸਾਡੀਆਂ ਭੱਜਣ ਨੂੰ ਤਿਆਰ ਹੋ ਰਹੀਆਂ ਨੇ।
ਕੱਲੀਆਂ ਸਰਕਾਰਾਂ ਹੀ ਬਦਲੀਆਂ ਜੀ, ਬਾਕੀ ਕੁਝ ਨਹੀਂ ਬਦਲਿਆ। ਆਹ ਦੇਖ ਲਓ, ਅਸੀਂ 10-10 15-15 ਸਾਲ ਲਾ ਕੇ ਪੀਆਰਟੀਸੀ 'ਚ ਸਾਨੂੰ 10-10 20-20 ਰੁਪਏ ਦੀਆਂ ਰਿਪੋਰਟਾਂ ਬਣਾ ਕੇ ਕੱਢਿਆ ਜਾ ਰਿਹਾ ਹੈ। ਸਾਡੇ ਤੇ ਅੱਜ ਵੀ ਤਲਵਾਰ ਉਹੀ ਲਟਕ ਰਹੀ ਹੈ। ਮੈਨੇਜਮੈਂਟ, ਸਰਕਾਰ ਇੱਕ ਪਾਲਿਸੀ ਬਣਾ ਦਿੰਦੀ ਹੈ, ਮੈਨੇਜਮੈਂਟ ਉਹਨੂੰ ਲਾਗੂ ਨਹੀਂ ਕਰ ਰਹੀ।
ਬੱਸਾਂ ਦੇ ਵਿੱਚ ਕੋਈ ਵੀ, ਮੈਂ ਨਾਮ ਨਹੀਂ ਲੈਂਦਾ, ਸਰਕਾਰੀ ਮੁਲਾਜ਼ਮ ਚੜ ਗਿਆ ਪਾਸ ਹੈ, ਕਾਲਜ ਦਾ ਸਟੂਡੈਂਟ ਚੜ ਗਿਆ ਪਾਸ ਹੈ, ਮਹਿਲਾਵਾਂ ਚੜ ਗਈਆਂ ਫ੍ਰੀ ਹੈ, ਤਾਂ ਟਿਕਟਾਂ ਕੱਟੀਆਂ ਕਿਵੇਂ ਜਾਣਗੀਆਂ? ਕਿਹਦੀਆਂ ਕੱਟੋਗੇ?
ਟਿਕਟਾਂ ਕੱਲੇ
ਇਹਦੇ ਵਿੱਚ ਹੋਰ ਰੋਲ ਹੈ ਜੀ। ਜੇ ਇਹ ਸਾਰੀ ਪਬਲਿਕ ਵੀ ਫ੍ਰੀ ਕਰ ਦੇਣ, ਇਹ ਇਹੋ ਜਿਹਾ ਅਦਾਰਾ ਫੇਲ ਨਹੀਂ ਹੁੰਦਾ। ਇਹ ਸਰਕਾਰ ਦੀਆਂ ਨੀਤੀਆਂ ਨਾਲ ਫੇਲ ਹੈ। 3 ਅਰਬ ਰੁਪਈਆ ਲੈਣਾ ਸੀ ਸਰਕਾਰ ਤੋਂ, ਸਾਡਾ ਦੇ ਦੇਣ, ਅਸੀਂ ਸਾਰੀ ਪਬਲਿਕ ਨੂੰ ਫ੍ਰੀ ਸਫ਼ਰ ਕਰਾ ਦਿਆਂਗੇ।
800
ਤੇ ਅੱਜ ਜੇ ਪਬਲਿਕ ਤੰਗ ਹੋ ਰਹੀ ਹੈ, ਉਹਨੂੰ ਕਿੱਦਾਂ ਦੇਖੋਗੇ ਫਿਰ?
ਉਹਨੂੰ ਦੇ ਦਿਓ, ਅਸੀਂ ਖੁਦ ਤੰਗ ਹੈ। ਜਦੋਂ ਅਸੀਂ ਜਿਹੜੇ ਕੰਮ ਕਰਨ ਵਾਲੇ ਆ, ਅਸੀਂ ਖੁਦ ਤੰਗ ਹੈ।
ਪਬਲਿਕ ਸਾਡੇ ਨਾਲ ਬੈਠੀ ਹੈਗੀ ਅੱਗੇ ਅੱਜ ਅਸੀਂ
ਪਬਲਿਕ ਸਾਥ ਦੇ ਰਹੀ ਹੈ?
ਪਬਲਿਕ ਬਹੁਤ ਜ਼ਿਆਦਾ ਸਾਥ ਦੇ ਰਹੀ ਹੈ ਜੀ।
ਦੇ ਰਹੀ ਹੈ ਜੀ।
ਬਾਕੀ ਰਹਿੰਦਾ ਖੁੰਦਾ ਸਰਕਾਰਾਂ ਦਾ ਨੀਤੀ ਬਹੁਤ ਮਾੜੀ ਨੀਤੀ ਆ। ਜਦੋਂ ਵੋਟਾਂ ਲੈਣੀਆਂ ਆਉਂਦੀਆਂ ਉਦੋਂ ਸਾਡੇ ਨਾਲ ਬਹੁਤ ਪੱਕੇ ਵਾਅਦੇ ਕਰਦੇ ਆ ਵੀ ਅਸੀਂ ਤੁਹਾਨੂੰ ਰੈਗੂਲਰ ਕਰਾਂਗੇ, ਤੁਹਾਨੂੰ ਪੱਕੇ ਕਰਾਂਗੇ, ਤੁਹਾਨੂੰ ਡਿਊਟੀਆਂ ਤੇ ਪਾਵਾਂਗੇ। ਔਰ ਜਦੋਂ ਕੁਰਸੀ ਸੱਤਾ 'ਚ ਆ ਜਾਂਦੀਆਂ ਸਰਕਾਰਾਂ, ਉਦੋਂ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਬਹੁਤ ਜ਼ਿਆਦਾ ਧੰਦਾ, ਕਰਪਸ਼ਨ ਦਾ ਧੰਦਾ ਚੱਲ ਰਿਹਾ। ਜਿਹੜਾ ਠੇਕੇਦਾਰੀ ਸਿਸਟਮ ਅਸੀਂ ਕਹਿੰਦੇ ਆ ਵੀ ਬੰਦ ਕਰੋ, ਉਹ ਠੇਕੇਦਾਰੀ ਸਿਸਟਮ ਦੇ ਵਿੱਚ ਜੀਐਮ ਤੋਂ ਲੈ ਕੇ ਉੱਪਰ ਤੱਕ ਸਾਰੇ ਪੈਸੇ ਖਾ ਰਹੇ ਆ। ਕਈ ਸਾਡੇ ਬੰਦੇ ਇਹੋ ਜਿਹੇ ਆ, ਮੈਨੂੰ ਰਾਤੀ ਪਤਾ ਲੱਗਿਆ, ਉਹ ਬੰਦੇ ਦੀ ਕੰਡਕਟਰ ਦੀ ਸਾਡੇ ਦੀ ਰਿਪੋਰਟ ਸੀਗੀ 1700 ਦੀ ਔਰ 6 ਲੱਖ ਰੁਪਇਆ ਦੇ ਕੇ ਬੰਦਾ ਡਿਊਟੀ ਪੈ ਚੁੱਕਾ।
ਤੇ ਹੁਣ ਅਗਰ ਮੰਨ ਲਓ ਅੱਜ ਇੱਕ ਦਿਨ ਦੀ ਜਿਹੜੀ ਸਟ੍ਰਾਈਕ ਹੈਗੀ ਆ, ਭਾਰਤ ਬੰਦ ਹੈ ਇੱਕ ਤਰ੍ਹਾਂ ਦਾ ਪੂਰਾ, ਹੱਲ ਨਹੀਂ ਨਿਕਲਦਾ ਤਾਂ ਅਗਲੀ ਰਣਨੀਤੀ ਕੀ ਹੋਏਗੀ?
ਲਾਲ ਲਾਲ ਅਗਲੀ ਰਾਜਨੀਤੀ ਸਾਡੀ ਇਹ ਹੈ ਵੀ ਕੱਲ੍ਹ ਨੂੰ ਸੀਐਮ ਹਾਊਸ ਚੰਡੀਗੜ੍ਹ ਜਾ ਕੇ ਬੰਦ ਕਰਨਾ ਹੈ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਟਰਾਂਸਪੋਰਟ ਮੰਤਰੀ ਜਦੋਂ ਬਣੇ ਸੀ, ਉਹਨਾਂ ਨੇ ਸਾਡੇ ਨਾਲ ਇੱਕ ਵਾਅਦਾ ਕਰਿਆ ਸੀ ਵੀ ਮੈਨੂੰ ਮੇਰੀ ਸਰਕਾਰ ਬਣਾਓ, ਅਸੀਂ ਆਉਣ ਸਾਰ ਤੁਹਾਡੇ ਜਿਹੜੀਆਂ ਵੀ ਮੰਗਾਂ ਹੈ, ਲਾਗੂ ਕਰਾਂਗੇ। ਆਹ ਦੇਖ ਲਓ, ਇੱਕ ਵੀਡੀਓ ਪਈ ਹੈ ਮੇਰੇ ਲਵੇ, ਉਹ ਤੁਹਾਨੂੰ ਦਿਖਾ ਰਿਹਾ ਵਾਅਦੇ ਕਰਦਿਆਂ ਦੀ।
ਪਹਿਲ ਦੇ ਆਧਾਰ ਤੇ ਕਰਾਂਗੇ।
ਸੈਂਡ ਕਰ ਦਿਆਂਗੇ ਤੁਹਾਡੇ ਫੋਨ ਤੇ।
ਪਰ ਹੁਣ ਤੱਕ ਸਾਡੀਆਂ ਇੱਕ ਵੀ ਮੰਗ ਨਹੀਂ ਮੰਨੀ ਜਾ ਰਹੀ। ਅਸੀਂ ਪੀਆਰਟੀਸੀ ਚੋਂ ਕੱਢੇ ਗਏ ਹਾਂ ਛੋਟੀਆਂ ਛੋਟੀਆਂ ਰਿਪੋਰਟਾਂ ਕਰਕੇ।
ਇਹਨਾਂ ਦੇ ਆਪਦੇ ਜਿਹੜੇ ਇਹਨਾਂ ਦੇ ਆਪਦੇ ਹੈ ਨਾ ਬੰਦੇ, ਉਹਨਾਂ ਦੇ ਤੁਹਾਨੂੰ ਅਸੀਂ ਪ੍ਰੂਫ ਦੇ ਦਿੰਦੇ ਆ। ਜਿਵੇਂ ਬਠਿੰਡੇ ਵਾਲਾ ਕੇਸ ਦੇਖ ਲਓ ਜਾਂ 84 ਲੱਖ ਵਾਲਾ ਕੇਸ ਦੇਖ ਲਓ, ਖੁਦ ਇਹਨਾਂ ਦੀ ਮੈਨੇਜਮੈਂਟ ਦੇ ਬੰਦੇ ਹੈਗੇ ਜਿਹੜੇ ਸੀਨੀਅਰ ਅਫਸਰ ਹੈ ਸਾਥੋਂ, ਉਹਨਾਂ ਨੂੰ ਕੋਈ ਕਾਰਵਾਈਆਂ ਨਹੀਂ, ਸਾਡੇ ਤੇ ਛੋਟੀਆਂ ਛੋਟੀਆਂ ਰਿਪੋਰਟਾਂ।
ਜਿਹੜਾ ਗਰੀਬ ਤਬਕਾ ਹੀ ਮਾਰਿਆ ਜਾ ਰਿਹਾ ਜੀ ਇਸ ਟਾਈਮ। ਗਰੀਬ ਤਾਂ ਜਿਹੜੇ ਸ਼ਾਹੂਕਾਰ ਲੋਕ ਨੇ ਉਹਨਾਂ ਦੇ ਘਰ ਭਰੇ ਜਾ ਰਹੇ ਆ, ਗਰੀਬਾਂ ਦੀਆਂ ਜੇਬਾਂ 'ਚੋਂ ਲੁੱਟਿਆ ਜਾ ਰਿਹਾ।
ਆਹ ਦੇਖੋ ਭਾਜੀ।
ਤਾਂ ਗਰੀਬਾਂ ਦੀਆਂ ਜੇਬਾਂ ਚੋਂ ਲੁੱਟਿਆ ਜਾ ਰਿਹਾ ਹੈਗਾ। ਤਾਂ ਕੁਝ ਵੀਡੀਓਜ਼ ਵੀ ਇਹਨਾਂ ਵੱਲੋਂ ਦਿਖਾਈਆਂ ਜਾ ਰਹੀਆਂ ਨੇ। ਇੱਥੇ ਧਰਨਾ ਕੱਲਾ ਪੀਆਰਟੀਸੀ ਜਾਂ ਪਨਬਸ ਵੱਲੋਂ ਨਹੀਂ ਹੈ। ਤੁਹਾਨੂੰ ਪਿੱਛੇ ਦਿਖਾ ਦਈਏ ਕਿ ਆਸ਼ਾ ਵਰਕਰਸ ਵੱਲੋਂ ਵੀ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਇਹ ਦੇਖ ਸਕਦੇ ਹੋ ਕਿ ਇਸ ਵਕਤ ਆਸ਼ਾ ਵਰਕਰਸ ਵੀ ਲਗਾਤਾਰ ਸਟ੍ਰਾਈਕ ਤੇ ਨੇ। ਕਿੰਨੀਆਂ ਮਹਿਲਾਵਾਂ ਜਿਹੜੀਆਂ ਨੇ ਲਗਾਤਾਰ ਸਟ੍ਰਾਈਕ ਤੇ ਬੈਠੀਆਂ ਹੋਈਆਂ ਨੇ। 32 ਜਥੇਬੰਦੀਆਂ ਵੱਲੋਂ ਇਹ ਜਿਹੜੀ ਹੈ ਟ੍ਰੇਡ ਯੂਨੀਅਨਾਂ ਇਸ 'ਚ ਜੁੜੀਆਂ ਹੋਈਆਂ ਨੇ, ਚਾਹੇ ਉਹ ਕਿਸਾਨ ਸਭਾ ਹੋਵੇ, ਚਾਹੇ ਕਹੀਏ ਕਿ ਮਜ਼ਦੂਰ ਹੋਣ ਜਾਂ ਫਿਰ ਮਨਰੇਗਾ ਨਾਲ ਜੁੜੇ ਹੋਏ ਹੋਣ, ਉਹਨਾਂ ਸਾਰਿਆਂ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਚਾਹੇ ਉਹ ਸਟੇਟ ਗਵਰਨਮੈਂਟ ਹੋਵੇ ਜਾਂ ਫਿਰ ਕੇਂਦਰ ਦੀ ਸਰਕਾਰ, ਇਹਨਾਂ ਦੀਆਂ ਮੰਗਾਂ ਅਗਰ ਨਹੀਂ ਮੰਨੀਆਂ ਜਾਂਦੀਆਂ ਤਾਂ ਇਹ ਸੰਘਰਸ਼ ਜਿਹੜਾ ਹੋਰ ਵੀ ਜ਼ਿਆਦਾ ਤਿੱਖਾ ਕੀਤਾ ਜਾਵੇਗਾ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.